ਇਸ ਸੰਸਾਰ ਤੇ ਵਾਹਿਗੁਰੂ ਜੀ ਨੇ ਜਿਹਨੂੰ ਜਿਹਨੂੰ ਜਿਸ ਜਿਸ ਜੀਵ ਨੂੰ ਵੀ ਜਨਮ ਦਿੱਤਾ ਨਾ, ਵਾਹਿਗੁਰੂ ਨੇ ਕੋਈ ਨਾ ਕੋਈ ਕਲਾ ਉਸਦੇ ਅੰਦਰ ਜ਼ਰੂਰ ਪਾ ਕੇ ਭੇਜੀ ਆ, ਕੋਈ ਨਾ ਕੋਈ ਸੁਰਤ, ਮੱਤ, ਅਕਲ, ਗੁਣ ਉਹਦੇ ਅੰਦਰ ਜ਼ਰੂਰ ਹੈ। ਤਾਂ ਹੀ ਕੋਈ ਵਕੀਲ ਹੈ, ਕੋਈ ਡਾਕਟਰ ਹੈ, ਕੋਈ ਇੰਸਪੈਕਟਰ ਹੈ, ਕੋਈ ਆਫੀਸਰ ਹੈ, ਕੋਈ ਸਿੰਗਰ ਹੈ, ਕੋਈ ਮਿਊਜ਼ਿਕ ਡਾਇਰੈਕਟਰ ਹੈ, ਕੋਈ ਲਿਖਤਕਾਰ ਹੈ, ਕੋਈ ਸਾਹਿਤਕਾਰ ਹੈ, ਕੋਈ ਚਿੱਤਰਕਾਰ ਹੈ। ਐਦਾਂ ਹੀ ਬੜਾ ਮਨ ਉਦਾਸ ਹੁੰਦਾ ਕਦੇ ਕਦੇ, ਸੋਚਦੇ ਨਾ ਵੀ ਉਹ ਕਈ ਇਨਸਾਨ ਕਹਿੰਦੇ ਵੀ ਮੈਂ ਜੀਵਨ 'ਚ ਕੁਝ ਬਣ ਨਹੀਂ ਸਕਿਆ, ਇਹ ਇਸ ਕਰਕੇ ਉਹਨੇ ਆਤਮ ਹੱਤਿਆ ਕਰ ਲਈ ਬਈ ਜਾਂ ਮੇਰਾ ਐ ਹੋ ਗਿਆ। ਦੇਖੋ, ਜਦੋਂ ਤੱਕ ਜੀਵਨ ਹੈ, ਜੀਵਨ ਨੂੰ ਹਰੇਕ ਅਗਾਂਹਵਧੂ ਸੋਚ ਨਾਲ ਜੀਓ। ਗੁਰਬਾਣੀ ਤਾਂ ਕਹਿੰਦੀ ਹੈ, ਸੁਰਤਿ ਵਿਹੂਣਾ ਕੋਇ ਨਾ ਕੀਅ, ਵੀ ਵਾਹਿਗੁਰੂ ਜੀ ਨੇ ਬਿਨਾਂ ਸੁਰਤ ਗੁਣ ਦੇ ਕੋਈ ਪੈਦਾ ਹੀ ਨਹੀਂ ਕੀਤਾ, ਕਿਸੇ ਨੂੰ ਜੀਵਨ ਜੀਵਨ ਦਿੱਤਾ ਹੀ ਨਹੀਂ। ਜੇ ਕਿਸੇ ਨੂੰ ਜੀਵਨ ਦਿੱਤਾ ਹੈ ਤਾਂ ਉਹਦਾ ਕੋਈ ਨਾ ਕੋਈ ਕਾਰਨ ਹੈ, ਉਹਦੇ ਵਿੱਚ ਖਾਸ ਕੋਈ ਗੁਣ ਪਾ ਕੇ ਭੇਜਿਆ, ਸਿਰਫ ਉਸ ਗੁਣ ਨੂੰ ਪਛਾਣਨ ਦੀ ਲੋੜ ਪੈਂਦੀ ਹੈ।